ਨੇ ਉਹ ਸਵੇਰੇ ਆਏ ਸੀ ਸੇਵਾ ਕਰਨ, ਔਰ ਸਰਦਾਰ ਗੁਰਵਿੰਦਰ ਸਿੰਘ ਜੀ ਜੋ ਬਾਬਾ ਜੋਧਾ ਸਿੰਘ ਦੇ ਹੋਣਹਾਰ ਸੁਪੁੱਤਰ ਨੇ, ਇਹਨਾਂ ਵੀ ਸਵੇਰੇ ਸਾਰਾ ਲਿਖਤੀ ਪੇਪਰ ਚੈੱਕ ਕਰਨ ਦੀ ਸੇਵਾ ਨਿਭਾਈ ਹੈ। ਔਰ ਜਿਨ੍ਹਾਂ ਜਿਨ੍ਹਾਂ ਨੇ ਇਹ ਸੇਵਾਵਾਂ ਨਿਭਾਈਆਂ ਔਰ ਗੁਰੂ ਮਹਾਰਾਜ ਜਾਣੀ ਜਾਣ ਨੇ, ਉਹਨਾਂ ਦੇ ਸੇਵਾਵਾਂ ਥਾਏ ਪਾਉਣਗੇ। ਔਰ ਮੌਕੇ ਤੇ ਹੀ ਜੋ ਜ਼ੁਬਾਨੀ ਦਾਸ ਦੱਸ ਰਿਹਾ ਸੀ ਕਿ ਰਿਜ਼ਲਟ ਤਿਆਰ, ਲਿਖਤੀ ਵੀ ਜੋ ਸੀ ਇੱਥੇ ਮੌਕੇ ਤੇ ਅਸੀਂ ਸਾਰਿਆਂ ਨੇ ਰਲ ਕੇ ਚੈੱਕ ਕਰਕੇ ਔਰ ਰਿਜ਼ਲਟ ਬਣਾ ਦਿੱਤਾ, ਇਨਾਮਾਂ ਦੀ ਜੋ ਵੰਡ ਮੌਕੇ ਤੇ ਹੀ ਕਰ ਦਿੱਤੀ। ਸੋ ਸਮਾਂ ਬੱਚਿਆਂ ਨੂੰ ਸੱਤ ਵਜੇ ਦਿੱਤਾ ਗਿਆ ਸੀ ਕਿ ਸੱਤ ਸੱਤ ਸਵਾ ਸੱਤ ਤੱਕ ਜੋ ਰਹਿਰਾਸ ਸਾਹਿਬ ਦੀ ਸਮਾਪਤੀ ਤੋਂ ਉਪਰੰਤ ਆਪਾਂ ਜੋ ਇਨਾਮ ਤਕਸੀਮ ਕਰਨੇ ਹਨ। ਔਰ ਇਨਾਮਾਂ ਦੀ ਗੱਲ ਹੈ, ਇਹ ਸਾਰਿਆਂ ਨੂੰ ਦਿੱਤੇ ਜਾਣਗੇ ਜਿਨ੍ਹਾਂ ਭਾਗ ਲਿਆ, ਪਰ ਜਿਹੜੇ ਬੱਚੇ ਪਹਿਲੇ ਸਥਾਨ ਤੇ ਆਏ ਸੀ, ਪਹਿਲਾਂ ਵੀ ਐਲਾਨ ਕੀਤਾ ਗਿਆ ਸੀ ਕਿ ਜਿਹੜਾ ਹਰੇਕ ਗਰੁੱਪ ਵਿੱਚੋਂ ਪਹਿਲੇ ਸਥਾਨ ਤੇ ਬੱਚਾ ਆਏਗਾ ਉਸ ਨੂੰ ਨਗਦ ਇਨਾਮ ਦਿੱਤਾ ਜਾਵੇਗਾ। ਔਰ ਕੁਛ ਬੱਚੇ ਥੋੜ੍ਹੇ ਜਿਹੇ ਫਰਕ ਨਾਲ ਪਹਿਲਾ ਔਰ ਦੂਜਾ ਸਥਾਨ ਅਸੀਂ ਚੁਣਿਆ, ਫਿਰ ਪਹਿਲੇ ਦੀ ਬਜਾਏ ਅਸੀਂ ਦੋ ਦੋ ਬੱਚੇ ਚੁਣੇ ਹਨ ਹਰੇਕ ਗਰੁੱਪ ਵਿੱਚੋਂ ਜਿਨ੍ਹਾਂ ਨੂੰ ਨਗਦ ਇਨਾਮ ਦਿੱਤਾ ਗਿਆ। ਔਰ ਨਾਮ ਆਪਾਂ ਸੀਰੀਅਲ ਵਾਈਜ਼ ਬੋਲਾਂਗੇ, ਜਿੱਥੇ ਜਿਹਦਾ ਇਨਾਮ ਹੋਇਆ ਉਹ ਦੱਸ ਦਿੱਤਾ ਜਾਵੇਗਾ, ਕਿਉਂਕਿ ਕਾਪੀ ਔਰ ਮੈਡਲ ਸਾਰਿਆਂ ਨੂੰ ਦਿੱਤੇ ਜਾ ਰਹੇ ਨੇ। ਇਹ ਕਾਪੀ ਜੋ ਸਪੈਸ਼ਲ ਹੈ, ਛਪੀ ਹੋਈ ਕਾਪੀ ਹੈ ਗੁਰਬਾਣੀ ਚੇਤਨਾ ਮਿਸ਼ਨ ਵੱਲੋਂ। ਗੁਰਬਾਣੀ ਚੇਤਨਾ ਮਿਸ਼ਨ ਜੋ ਇਹ ਜਲਾਲਾਬਾਦ ਦੇ ਜੋ ਗੁਰਸਿੱਖ ਜਿਹੜੇ ਪ੍ਰਚਾਰ ਵਿੱਚ ਰੁਚੀ ਰੱਖਦੇ ਨੇ, ਕਿਉਂਕਿ ਹਰ ਇੱਕ ਸੰਗਤ ਦਾ ਆਪਣੀ ਆਪਣੀ ਰੁਚੀ ਹੁੰਦੀ ਹੈ। ਕਿਸੇ ਸੰਗਤ ਦੀ ਰੁਚੀ ਹੁੰਦੀ ਹੈ ਕੇਵਲ ਆਇਆ, ਮੱਥਾ ਟੇਕਿਆ, ਆਪਣਾ ਕੰਮ ਕਾਰ ਨੂੰ ਚਲੇ ਗਏ, ਜੋ ਕਿਰਤ ਗੁਰੂ ਨਾਨਕ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਕਿਰਤੀ ਬਣਾਇਆ। ਕਿਸੇ ਦੀ ਰੁਚੀ ਹੁੰਦੀ ਹੈ ਕਿ ਗੁਰੂ ਘਰ ਵਿੱਚ ਜੋ ਸੇਵਾਵਾਂ ਲੋੜੀਂਦੀਆਂ ਨੇ, ਚਾਹੇ ਸਾਫ਼ ਸਫਾਈ ਦੀ ਸੇਵਾ, ਹੋਰ ਸੇਵਾਵਾਂ, ਉਹ ਬਾਬਾ ਜੀ ਦਾ ਸਹਿਯੋਗ ਨਾਲ ਬਾਬਾ ਜੀ ਨੂੰ ਪੁੱਛ ਕੇ ਕਿਹੜੇ ਸੇਵਾ ਦੀ ਲੋੜ ਹੈ ਉਹ ਨਿਭਾਈ ਜਾਂਦੀ ਹੈ। ਕੁਝ ਸੇਵਾ ਪ੍ਰਬੰਧਕੀ ਹੁੰਦੀ ਹੈ, ਪ੍ਰਬੰਧ ਕਰਨਾ, ਕਿਉਂਕਿ ਆਪਾਂ ਆਮ ਤੌਰ ਤੇ ਦੇਖਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਕਿ ਪ੍ਰਬੰਧਕਾਂ ਦੀ ਆਲੋਚਨਾ ਕੀਤੀ ਜਾਂਦੀ ਹੈ। ਔਰ ਮੈਂ ਜਦੋਂ ਮਹਾਰਾਜ ਸੋਝੀ ਬਖਸ਼ੀ ਹੈ, ਪ੍ਰਬੰਧਕੀ ਦੀ ਸੇਵਾ ਬੜੀ ਵੱਡੀ ਸੇਵਾ। ਜੇ ਮੁੱਖ ਸੇਵਾਦਾਰ ਤੁਹਾਡੇ ਰਸਪਾਲ ਸਿੰਘ ਜੀ ਢੋਲਾ ਨੇ ਪ੍ਰਬੰਧ ਦੀ ਸੇਵਾ ਨਾਲ ਬਾਬਾ ਅਮਰਜੀਤ ਸਿੰਘ ਤਾਂ ਪੂਰੇ ਪ੍ਰਬੰਧ ਦੀ ਰੋਜ਼ਾਨਾ ਸੇਵਾ ਨਿਭਾਉਂਦੇ ਨੇ। ਪ੍ਰਬੰਧ ਦੀ ਸੇਵਾ ਵੀ ਬੜੀ ਵੱਡੀ ਹੈ, ਆਪਾਂ ਆਲੋਚਨਾ ਕਰਦੇ ਨਾ ਘਰ ਬੈਠ ਕੇ, ਲੇਕਿਨ ਪ੍ਰਬੰਧ ਵੀ ਕੋਈ ਕੋਈ ਕਰ ਸਕਦਾ, ਕਿਉਂਕਿ ਪ੍ਰਬੰਧ ਲਈ ਸਮਾਂ ਕੱਢਣਾ ਪੈਂਦਾ।
ਸਮਾਂ ਵੀ ਜਿਹਨੂੰ ਕਹਿੰਦੇ ਤਨ, ਮਨ ਔਰ ਧਨ ਲੱਗਦਾ, ਜਿਹੜਾ ਪ੍ਰਬੰਧ ਕਰਦਾ ਸਮਾਂ ਲੱਗਦਾ, ਚਾਰ ਪੈਸੇ ਵੀ ਲੱਗਦੇ ਨੇ। ਔਰ ਇਸੇ ਤਰ੍ਹਾਂ ਹੀ ਪ੍ਰਚਾਰ ਦੀ ਸੇਵਾ ਹੈ। ਇਹਨੂੰ ਆਪਾਂ ਪ੍ਰਚਾਰ ਕਹਿੰਦੇ ਹਾਂ, ਕਿਉਂਕਿ ਪ੍ਰਚਾਰ ਦੀ ਸੇਵਾ ਵਿੱਚ ਕੁਛ ਵੀਰ ਹਿੱਸਾ ਪਾਉਂਦੇ ਨੇ, ਉਹਨਾਂ 'ਚ ਬਾਬਾ ਅਮਰਜੀਤ ਸਿੰਘ ਵੀ ਸ਼ਾਮਲ ਨੇ, ਕਿਉਂਕਿ ਜਦੋਂ ਮੀਟਿੰਗ ਕਰੀਦੀ ਹੈ ਬਾਬਾ ਅਮਰਜੀਤ ਸਿੰਘ ਜੀ ਸਮਾਂ ਹੋਵੇ ਤਾਂ ਸਾਡੇ ਹਾਜ਼ਰੀ ਭਰਦੇ ਨੇ ਮੀਟਿੰਗ 'ਚ। ਔਰ ਉਹਦੇ ਵਿੱਚ ਕੁਛ ਵੀਰਾਂ ਨੇ ਜੋ ਸਹਿਯੋਗ ਵੀ ਦਿੱਤਾ ਹੈ, ਕਿਉਂਕਿ ਉਹਨਾਂ ਦੀ ਸਲਾਹ ਦੇ ਨਾਲ ਹੀ ਨਗਦ ਇਨਾਮਾਂ ਦੀ ਜੋ ਸੇਵਾ ਨਿਭਾਈ ਗਈ। ਪਿਛਲੇ ਸਮੇਂ ਦੌਰਾਨ ਪਿਛਲੇ ਸਾਲ ਹੀ ਆਪਾਂ ਗੁਰੂ ਅਰਜਨ ਦੇਵ ਗੁਰਦੁਆਰਾ ਸਾਹਿਬ ਵਿਖੇ ਸਾਰੇ ਬੱਚਿਆਂ ਨੂੰ ਇਕੱਠਾ ਕੀਤਾ ਸੀ। ਉਹਦੇ ਵਿੱਚ ਇਹ ਥੋੜ੍ਹੀ ਦਿੱਕਤ ਆ ਜਾਂਦੀ ਹੈ, ਬੱਚਿਆਂ ਨੂੰ ਜਾਣਾ ਪੈਂਦਾ, ਬੱਚਿਆਂ ਦੀ ਗਿਣਤੀ ਘੱਟ ਜਾਂਦੀ ਹੈ। ਇਸ ਵਾਰੀ ਇਹ ਸੋਚਿਆ ਗਿਆ ਕਿ ਹਰੇਕ ਗੁਰਦੁਆਰਾ ਵਿੱਚ ਸਾਹਿਬ ਵਿੱਚ ਹੀ ਉੱਥੇ ਕਲਾਸਾਂ ਲਾ ਕੇ ਉੱਥੇ ਹੀ ਮੁਕਾਬਲਾ ਕਰਵਾਇਆ ਜਾਵੇ, ਉੱਥੇ ਹੀ ਇਨਾਮ ਦਿੱਤੇ ਜਾਣ ਤਾਂ ਕਿ ਬੱਚਿਆਂ ਨੂੰ ਦਿੱਕਤ ਨਾ ਆਵੇ। ਔਰ ਇਹ ਫੈਸਲੇ ਦੇ ਮੁਤਾਬਕ ਔਰ ਪਹਿਲਾ ਗੁਰਦੁਆਰਾ ਸਾਹਿਬ ਇਹ ਤੁਹਾਡਾ ਚੁਣਿਆ ਗਿਆ। ਉਹਦਾ ਕਾਰਨ ਕੀ ਹੈ? ਕਾਰਨ ਇਹ ਹੈ ਕਿ ਪਿਛਲੇ ਸਾਲ ਜਦੋਂ ਅਸੀਂ ਆਏ ਸੀ, ਅਸੀਂ ਸੋਚਿਆ ਸੀ ਪੰਜ ਚਾਰ ਬੱਚੇ ਇੱਥੋਂ ਮੁਕਾਬਲੇ ਨਿਕਲ ਆਉਣਗੇ, ਪਰ ਪਿਛਲੇ ਸਾਲ ਵੀ ਵੱਡੀ ਗਿਣਤੀ ਵਿੱਚ ਬੱਚਿਆਂ ਨੇ ਕਾਫੀ ਪੱਚੀ ਤੀਹ ਬੱਚੇ ਜ਼ਰੂਰ ਹੋਣਗੇ ਮੇਰਾ ਖਿਆਲ, ਜਿਹੜੇ ਉੱਥੇ ਚੱਲ ਕੇ ਵੀ ਗਏ, ਮੁਕਾਬਲੇ 'ਚ ਭਾਗ ਵੀ ਲਿਆ, ਇਨਾਮਾਂ ਵੇਲੇ ਵੀ ਗਏ, ਡਬਲ ਗੇੜਾ ਉਹਨਾਂ ਨੇ ਲਾਇਆ। ਸੋ ਇਸ ਵਾਰੀ ਵੀ ਤੁਸੀਂ ਕਲਾਸਾਂ ਦੇ ਵਿੱਚ ਵੀ ਭਾਗ ਲਿਆ, ਬਾਰਾਂ ਤੇਰਾਂ ਬੱਚੇ ਸੰਗਤਾਂ ਭਾਗ ਲੈਂਦੀਆਂ ਰਹੀਆਂ ਔਰ ਮੁਕਾਬਲੇ ਵਾਲੇ ਦਿਨ ਅੱਜ ਤੁਸੀਂ ਗਿਣਤੀ ਵਧਾ ਦਿੱਤੀ, ਬੜੀ ਖੁਸ਼ੀ ਹੋਈ ਹੈ ਇਸ ਗੱਲ ਦੀ। ਇਹ ਪ੍ਰੇਰਨਾ ਦੀ ਗੱਲ ਹੁੰਦੀ ਆ। ਬਾਬਾ ਅਮਰਜੀਤ ਸਿੰਘ, ਅਸੀਂ ਤਾਂ ਘਰ ਬੈਠੇ ਹਾਂ ਔਰ ਬਾਬਾ ਅਮਰਜੀਤ ਸਿੰਘ ਪ੍ਰੇਰਨਾ ਦਿੰਦੇ ਆ, ਤੁਹਾਨੂੰ ਆਵਾਜ਼ ਦਿੰਦੇ ਨੇ ਪਰਸਨਲੀ ਵੀ, ਨਿੱਜੀ ਤੌਰ ਤੇ। ਫਸਟ ਪ੍ਰਾਈਜ਼ ਖਾਸ ਕਰਕੇ ਜਿਹੜਾ ਜਿਹਦਾ ਫਸਟ ਪ੍ਰਾਈਜ਼ ਆਇਆ, ਚੰਗੀ ਗੱਲ ਦੱਸਤਾ, ਯਾਦ ਕਰਾਤਾ। ਫਸਟ ਪ੍ਰਾਈਜ਼ ਜਿਹਨਾਂ ਦਾ ਹੈ ਨਾ, ਪਹਿਲੇ ਪਹਿਲਾ ਇਨਾਮ ਹੈ, ਪਹਿਲੇ ਇਨਾਮ ਵਾਲੇ ਨੂੰ ਦੋ ਦੋ ਸੌ ਰੁਪਏ ਦਿੱਤਾ ਜਾ ਰਿਹਾ ਜਿਹੜਾ ਫਸਟ, ਸੈਕੰਡ ਵਾਲੇ ਨੂੰ ਸੌ ਰੁਪਈਆ।
ਥੱਲੇ ਡਿੱਗੇ
ਕਾਪੀ ਮੈਡਲ ਸਾਰਿਆਂ ਨੂੰ, ਨਗਦ ਇਨਾਮ ਵਾਲਿਆਂ ਨੂੰ ਬਾਕੀਆਂ ਨੂੰ ਦਿੱਤੀ ਜਾ ਰਹੀ ਹੈ।
ਦੇ ਕਿਸੇ ਡਿੱਗ ਗਈ ਸਾਈਡ ਥੱਲੇ ਨਾ ਮਾਈਕ ਦੇ ਥੱਲੇ।
ਬਾਕੀ ਬੱਚੇ ਭਾਗ ਲੈ ਸਕਦੇ ਨੇ। ਅਠਾਰਾਂ ਤਰੀਕ ਨੂੰ, ਅਠਾਰਾਂ ਮਈ ਅਗਲੇ ਐਤਵਾਰ ਸਵੇਰੇ ਨੌ ਵਜੇ ਦਾ ਹੀ ਸਮਾਂ ਹੈ।
ਕਰਾ ਥੱਲੇ ਡਿੱਗੇ ਨਾ ਥੱਲੇ।
ਗੁਰੂ ਅਰਜਨ ਦੇਵ ਗੁਰਦੁਆਰਾ ਮਹੱਲਾ ਗਾਂਧੀ ਨਗਰ ਨਗਰ ਵਿਖੇ ਮੁਕਾਬਲਾ ਹੋ ਰਿਹਾ। ਜਿਹੜਾ ਬੱਚਿਆਂ ਨੇ ਅੱਜ ਭਾਗ ਲੈ ਲਿਆ, ਉਹ ਵੀ ਹੋਰ ਬੱਚੇ ਵੀ। ਸਿਲੇਬਸ ਤੁਹਾਨੂੰ ਦੱਸ ਦਿੱਤਾ, ਸਿਲੇਬਸ ਉਹੀ ਆ, ਪਹਿਲੀ ਦੂਜੀ ਵਾਲਾ ਪੰਜ ਪੌੜੀਆਂ, ਤੀਜੀ ਔਰ ਚੌਥੀ ਉੱਥੇ ਆ, ਅਸੀਂ ਪੰਜਵੀਂ ਨੂੰ ਛੋੜ ਦਿੱਤੀ ਹੈ, ਚਾਹੇ ਉਹ ਜ਼ਬਾਨੀ ਜਾਂ ਲਿਖਤੀ। ਅੱਜ ਇੱਥੇ ਜ਼ਬਾਨੀ ਨਹੀਂ ਸੀ, ਲਿਖਤੀ ਸੀ ਚੌਥੀ ਤੋਂ ਬਾਅਦ, ਪਰ ਪੰਜਵੀਂ ਨੂੰ ਛੋੜ ਦਿੱਤੀ ਆ, ਉਹਦੀ ਮਰਜ਼ੀ ਆ ਲਿਖਤੀ ਦੇਣਾ ਜਾਂ ਜ਼ਬਾਨੀ ਦੇਣਾ।
ਉਹ ਪੰਜਵੀਂ ਤੱਕ ਦਸ ਪੌੜੀਆਂ ਨੇ ਔਰ ਪੰਜਵੀਂ ਤੋਂ ਅੱਠਵੀਂ ਤੱਕ ਵੀਹ ਪੌੜੀਆਂ, ਅੱਠਵੀਂ ਤੋਂ ਉੱਪਰ ਜਪੁਜੀ ਸਾਹਿਬ ਸੰਪੂਰਨ। ਇਹ ਸਿਲੇਬਸ ਹੈ। ਅਠਾਰਾਂ ਮਈ ਨੂੰ ਸਵੇਰੇ ਨੌ ਵਜੇ ਮੁਕਾਬਲਾ ਹੋਣਾ ਹੈ। ਇਨਾਮ ਵੀ ਉਸੇ ਦਿਨ, ਉੱਥੇ ਥੋੜ੍ਹਾ ਇਨਾਮ ਐਡਵਾਂਸ ਸਮਾਂ ਹੋਏਗਾ ਕਿਉਂਕਿ ਬੀਬੀਆਂ ਦੇ ਪਾਠ ਚੱਲਦੇ ਨੇ, ਉੱਥੇ ਪੰਜ ਸਾਢੇ ਪੰਜ ਭੋਗ ਪੈਂਦਾ। ਉਹ ਮੌਕੇ ਤੇ ਬੱਚਿਆਂ ਨੂੰ ਟਾਈਮ ਪੁੱਛ ਕੇ ਦੱਸਤਾ ਜਾਏਗਾ, ਇਨਾਮ ਉਸੇ ਦਿਨ ਦੇ ਦਿੱਤੇ ਜਾਣਗੇ। ਸੋ ਇਹ ਤਾਂ ਫੈਸਲਾ ਕੀਤਾ ਵੀ ਨਗਦ ਜਿਹੜਾ ਇੱਕ ਵਾਰੀ ਦਾ ਫਸਟ ਬੱਚਾ ਆ ਗਿਆ, ਕਿਉਂਕਿ ਉੱਥੇ ਆਪਾਂ ਹੋਰ ਬੱਚਿਆਂ ਦਾ ਕੰਪੀਟੀਸ਼ਨ ਹੋਏਗਾ, ਭਾਗ ਲੈ ਲਵੇ, ਭਾਗ ਲੈਣ ਦਾ ਨਾਮ ਦਿੱਤਾ ਜਾਏਗਾ। ਫਸਟ ਪ੍ਰਾਈਜ਼ ਜਿਹੜਾ ਉਹ ਉਹਨਾਂ ਬੱਚਿਆਂ ਨੂੰ ਕੱਢਿਆ ਜਾਏਗਾ ਜਿਹੜੇ ਨਵੇਂ ਬੱਚੇ ਹੋਣਗੇ ਜਾਂ ਜਿਹੜੇ ਅੱਜ ਫਸਟ ਨਹੀਂ ਆਏ। ਇਸ ਕਰਕੇ ਕੈਸ਼ ਪ੍ਰਾਈਜ਼ ਵਾਲੇ ਉਹ ਬੱਚੇ ਉਹ ਉਹਦੇ 'ਚ ਉਹ ਇਨਾਮਾਂ ਸ਼ਾਮਲ ਨਹੀਂ ਕੀਤੇ ਜਾਣਗੇ, ਕੈਸ਼ 'ਚ ਭਾਗ ਲੈ ਸਕਦੇ ਨੇ, ਬਾਕੀ ਤਾਂ ਸਾਰੇ ਭਾਗ ਲੈ ਹੀ ਸਕਦੇ ਨੇ। ਔਰ ਹਾਂਡਾ ਸਾਹਿਬ ਦਾ ਧੰਨਵਾਦ ਹੈ ਕਿਉਂਕਿ ਸਾਰੀਆਂ ਗੱਲਾਂ ਸਾਰਿਆਂ ਨੂੰ ਦਿਮਾਗ ਨਹੀਂ ਰਹਿੰਦੀਆਂ, ਦਿਮਾਗ ਸੀਗੀ ਲੇਕਿਨ ਉਹ ਵਿਸਰ ਗਈ। ਇਹ ਸੇਵਾਦਾਰਾਂ ਦਾ ਕਹਿ ਲਓ ਖੂਬੀ ਹੁੰਦੀ ਹੈ, ਪੁਆਇੰਟ ਨੋਟ ਕਰਕੇ ਉਹਨਾਂ ਯਾਦ ਕਰਾਤਾ। ਇੱਕ ਤਾਂ ਪ੍ਰਚਾਰ ਹੋ ਗਿਆ, ਤੁਸੀਂ ਦੁਬਾਰਾ ਭਾਗ ਲੈ ਸਕਦੇ ਹੋ। ਇੱਕ ਕਲੀਅਰ ਹੋ ਗਿਆ ਵੀ ਆਪਾਂ ਜਿਹੜੇ ਕੈਸ਼ ਪ੍ਰਾਈਜ਼ ਵਾਲੇ ਬੱਚੇ ਉਹ ਦੁਬਾਰਾ ਉਹਦੇ 'ਚ ਆਪਾਂ ਕੰਪੀਟੀਸ਼ਨ ਸ਼ਾਮਲ ਨਹੀਂ ਕਰਾਂਗੇ। ਭਾਗ ਲੈ ਸਕਦੇ ਨੇ, ਭਾਗ ਲੈਣ ਵਾਲਾ ਇਨਾਮ ਮਿਲੇਗਾ, ਪਰ ਫਸਟ ਜਾਂ ਸੈਕੰਡ ਉਹ ਉੱਥੇ ਨਹੀਂ ਆਪਾਂ ਵੇਖਾਂਗੇ। ਹੁਣ ਇਨਾਮਾਂ ਦੀ ਵੰਡ ਸ਼ੁਰੂ ਕੀਤੀ ਜਾ ਰਹੀ ਹੈ। ਸੋ ਸਭ ਤੋਂ ਪਹਿਲਾਂ ਜੋ ਪ੍ਰਾਇਮਰੀ ਗਰੁੱਪ ਵਾਲੇ ਬੱਚੇ ਨੇ, ਜਿਵੇਂ ਤੁਹਾਨੂੰ ਦੱਸਿਆ ਸੀ ਪਹਿਲੀ ਔਰ ਦੂਜੀ ਦੇ ਬੱਚੇ ਪ੍ਰੀ ਪ੍ਰਾਇਮਰੀ ਵਿੱਚ ਸੀ, ਇਹਨਾਂ ਬੱਚਿਆਂ ਵਿੱਚੋਂ ਤਕਰੀਬਨ ਇੱਕੋ ਜਿਹਾ ਸੀ, ਕੋਈ ਇਹੋ ਜਿਹਾ ਬੱਚਾ ਨਹੀਂ ਕਿ ਦੂਜੀ ਤੱਕ ਪੰਜ ਪੌੜੀਆਂ ਸੀ। ਦੂਜੀ ਤੱਕ ਬੱਚਿਆਂ ਨੇ ਪੰਜ ਪੌੜੀਆਂ, ਕਿਸੇ ਨੇ ਪਹਿਲੀ ਪੌੜੀ ਤੱਕ ਹੀ ਜਾਂ ਮੂਲ ਮੰਤਰ ਤੱਕ ਸੀਮਤ ਰਹੇ ਨੇ ਔਰ ਨਗਦ ਇਨਾਮ ਫਿਰ ਇਹਨਾਂ ਦੇ ਹਿੱਸੇ ਨਹੀਂ ਆਇਆ। ਉਹ ਸਾਰੇ ਨਗਦ ਇਨਾਮ ਫਿਰ ਦੋ ਇਸ ਕਰਕੇ ਕੱਢ ਦਿੱਤੇ ਗਏ। ਚੌਥੀ ਤੱਕ ਬੱਚਿਆਂ ਨੇ ਕਾਫੀ ਗਿਣਤੀ 'ਚ ਭਾਗ ਲਿਆ, ਕੰਪੀਟੀਸ਼ਨ ਵੀ ਕੀਤਾ ਆਪਸ ਵਿੱਚ। ਪਹਿਲਾ ਬੱਚਾ ਸੀ ਬਲਰਾਜ ਕੌਰ ਪੁੱਤਰੀ ਸਤਨਾਮ ਸਿੰਘ। ਬਾਬਾ ਜੀ ਇੱਕ ਕਾਪੀ ਤੇ ਇੱਕ ਮੈਡਲ ਦੇ ਦਿਓ। ਗੁਰਵਿੰਦਰ ਸਿੰਘ ਜੀ ਉੱਠੋ।
ਆਓ ਵੀ ਕਿੰਨਾ ਨਾਮ?
ਬਲਰਾਜ ਕੌਰ, ਤੁਸੀਂ ਵੀ ਆ ਜਾਓ ਹਾਂਡਾ ਸਾਹਿਬ, ਪੁੱਤਰੀ ਸਤਨਾਮ ਸਿੰਘ, ਕਾਪੀ ਤੇ ਮੈਡਲ।
ਮੂਲ ਇੱਥੇ ਪਕੜ ਕੇ ਰੱਖ।
ਅਗਲਾ ਨਾਮ ਬੋਲੋ।
ਅਹ ਸਾਇਰਾ,
ਤੇਰਾ ਨਾਮ ਆ
ਸਾਇਰਾ ਪੁੱਤਰੀ ਦਲੀਪ ਕੁਮਾਰ ਬੱਬੂ, ਕੇਜੀ ਕਲਾਸ,
ਲੈ।
ਕਾਪੀ ਔਰ ਮੈਡਲ। ਇਹ ਸਾਇਰਾ ਨਾਇਰਾ, ਚਲੋ ਠੀਕ ਹੈ, ਉਹ ਨਾਂ ਲਿਖ।
ਬਸ ਆ ਦੇ।
ਮੈਡਲ ਵੀ ਪਾਓ, ਮੈਡਲ ਪਾਓ। ਰਹਿਮਤ ਕੌਰ ਪੁੱਤਰੀ ਜਗਸੀਰ ਸਿੰਘ। ਇੱਕ ਅਨਮੋਲ ਸਿੰਘ ਪੁੱਤਰ ਸਤਨਾਮ ਸਿੰਘ, ਥਰਡ ਕਲਾਸ। ਇਹ ਬੱਚੇ ਸ਼ਾਇਦ ਕਲਾਸਾਂ 'ਚ ਭਾਗ ਲੈਂਦੇ ਰਹੇ ਨੇ, ਕਾਪੀ ਮੈਡਲ। ਸੋਨਮ ਕੌਰ ਪੁੱਤਰੀ ਕਰਨੈਲ ਸਿੰਘ, ਚੌਥੀ ਕਲਾਸ। ਸੋਨਮ ਕੌਰ ਪੁੱਤਰੀ ਕਰਨੈਲ ਸਿੰਘ, ਚੌਥੀ ਕਲਾਸ, ਕਾਪੀ ਮੈਡਲ। ਮੁੰਡਾ ਉਹ ਆਏਗਾ ਥੱਲੇ, ਥੱਲੇ ਆਏਗਾ। ਇੱਕ ਗੁਰਨੂਰ ਕੌਰ ਪੁੱਤਰੀ ਬਖਸ਼ੀਸ਼ ਸਿੰਘ, ਚੌਥੀ ਕਲਾਸ, ਕਾਪੀ ਮੈਡਲ ਹੈ। ਗੁਰਨੂਰ ਕੌਰ ਆ ਗਏ। ਰਹਿਮਤ ਲੜਕਾ ਪੁੱਤਰ ਦਲੀਪ ਕੌਰ ਬੱਬੂ, ਚੌਥੀ ਕਲਾਸ ਹੈ, ਕਾਪੀ ਮੈਡਲ ਹੈ। ਵੰਸ਼ਦੀਪ ਸਿੰਘ ਪੁੱਤਰ ਗੁਰਦੇਵ ਸਿੰਘ, ਚੌਥੀ ਕਲਾਸ, ਕਾਪੀ ਮੈਡਲ। ਰੂਹਾਨੀ ਕਪੂਰ ਪੁੱਤਰੀ ਰਿਸ਼ੀ ਕਪੂਰ, ਚੌਥੀ ਕਲਾਸ, ਕਾਪੀ ਮੈਡਲ। ਅਜਾਨ ਕਪੂਰ ਪੁੱਤਰ ਰਿਸ਼ੀ ਕਪੂਰ, ਨਰਸਰੀ ਕਲਾਸ, ਕਾਪੀ ਮੈਡਲ। ਅੱਗੋਂ ਪਰਮਪ੍ਰੀਤ ਕੌਰ, ਆ ਨਾਂ ਲਿਖ ਨਾ ਪੜ੍ਹ ਲਓ, ਪਰਮਪ੍ਰੀਤ ਕੌਰ ਪੜ੍ਹ ਲਓ। ਇਹ ਪਰਮਪ੍ਰੀਤ ਕੌਰ ਲੜਕੀ ਬਾਰੇ ਦੱਸਣਾ ਹੈ। ਖੜ੍ਹ ਜਾਵੇ ਇੱਕ ਮਿੰਟ। ਇਹਨਾਂ ਨੂੰ ਤੁਸੀਂ ਤੁਹਾਡੇ ਨਾਮ ਹੋ ਗਏ, ਇਹਦਾ ਹੈ, ਇਹਦਾ ਇਹਦਾ ਹੈਗਾ। ਚਲੋ ਇਹਨੇ ਸੁਣਾ ਦਿੱਤਾ। ਪਰਮਪ੍ਰੀਤ ਕੌਰ ਪੁੱਤਰੀ ਬਲਵਿੰਦਰ ਸਿੰਘ, ਇਹ ਆ ਗਈ ਨਾ, ਇਹਦਾ ਨਗਦ ਇਨਾਮ ਹੈ। ਇਹ ਪ੍ਰਾਇਮਰੀ ਗਰੁੱਪ ਤੋਂ ਸੈਕੰਡ ਆਈ। ਖੜ ਜਾ ਪੁੱਤ, ਵੀਹ ਨੰਬਰ ਲਏ ਨੇ ਇਹਨੇ। ਇਹ ਪਿਤਾ ਦਾ ਨਾਮ ਬਲਵਿੰਦਰ ਸਿੰਘ ਹੈ। ਇਹਦਾ ਆਇਆ ਕੋਈ ਮਾਂ ਪਿਓ ਨਾਲ? ਆ ਜਾਓ। ਵੇਖੋ, ਇਹਦੀ ਬੱਚੀ ਇੱਕ ਦਿਨ ਕਲਾਸ ਲਾਉਣ ਆਈ ਹੈ, ਕਿਉਂਕਿ ਇਹਨੂੰ ਜਦੋਂ ਅਸੀਂ ਸਪੀਕਰ ਤੇ ਬੁਲਾਇਆ ਗਿਆ, ਇਹ ਇਹਨੇ ਬਿਲਕੁਲ ਸ਼ੁੱਧ ਪੜ੍ਹਦੀ ਗਈ। ਅਸੀਂ ਕਿਉਂਕਿ ਸਾਨੂੰ ਖਿੱਚ ਹੁੰਦੀ, ਬੱਚੇ ਨੂੰ ਪੁੱਛਿਆ ਜਾਵੇ ਤੂੰ ਸਿੱਖਿਆ ਕਿੱਥੋਂ ਆ। ਬੱਚੇ ਨੇ ਬੱਚੇ ਨੂੰ ਪੁੱਛਿਆ ਗਿਆ ਵੀ ਤੂੰ ਕਲਾਸਾਂ ਪਹਿਲਾਂ ਲਾਈਆਂ ਨਹੀਂ, ਤੂੰ ਤੈਨੂੰ ਸਿਖਾਇਆ ਕਿਹਨੇ ਪਾਠ, ਕਿਉਂਕਿ ਪਾਠ ਬਿਲਕੁਲ ਸਪੀਕਰ ਤੇ ਬੋਲਦੀ ਰਹੀ। ਫਿਰ ਇਹ ਕਹਿੰਦੀ ਮੈਂ ਵੈਨ ਦੇ ਵਿੱਚ ਪਾਠ ਸਿੱਖਿਆ। ਮੈਂ ਕਿਹਾ ਵੈਨ 'ਚ ਕਿਵੇਂ?